ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਭੈਣੀ ਮੀਆਂ ਖਾਂ ਤੋਂ ਘਰ ਦੇ ਬਾਹਰ ਖੜੀ ਕਾਰ ਰਾਤ ਸਮੇਂ ਚੋਰੀ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਸਮਨਪ੍ਰੀਤ ਸਿੰਘ ਪੁੱਤਰ ਕੁਲਵੰਤ ਸਿੰਘ ਅਤੇ ਸੁਖ ਨਾਨੋਵਾਲੀਆ ਨੇ ਦੱਸਿਆ ਕਿ ਬੀਤੇ ਦਿਨ ਉਸਨੇ ਚੱਕ ਸ਼ਰੀਫ ਤੋਂ ਇੱਕ ਕਾਰ ਡੀਲਰ ਤੋਂ ਇਹ ਕਾਰ ਖਰੀਦੀ ਸੀ, ਜਿਸ ਦਾ ਨੰਬਰ ਹੈ PB 06 9951 number ਦੀ i10 ਕਾਰ ਖਰੀਦੀ ਸੀ। ਉਹਨਾਂ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਤੋਂ ਦੇਖਿਆ ਜਾ ਸਕਦਾ ਹੈ ਕਿ ਚੋਰਾਂ ਨੇ ਕਾਰ ਨੂੰ ਹੱਥਾਂ ਦੇ ਨਾਲ ਧੱਕ ਕੇ ਘਰ ਤੋਂ ਕੁਝ ਦੂਰੀ ਤੇ ਲੈ ਗਏ ਅਤੇ ਉੱਥੋਂ ਕਾਰ ਸਟਾਰਟ ਕਰਕੇ ਫਰਾਰ ਹੋ ਗਏ ਅਤੇ ਪੀੜਿਤ ਨੇ ਕਾਰ ਡੀਲਰ ਤੇ ਵੀ ਸ਼ੱਕ ਜਤਾਇਆ। ਇਸ ਮਾਮਲੇ ਸੰਬੰਧੀ ਜਦ ਡੀਲਰ ਸੰਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹ ਆਪਣੇ ਤੇ ਲੱਗੇ ਸਾਰੇ ਆਰੋਪ ਨਕਾਰਦੇ ਨਜ਼ਰੀ ਆਏ। ਇਸ ਸੰਬੰਧੀ ਜਦੋਂ ਥਾਣਾ ਮੁਖੀ ਭੈਣੀ ਮੀਆਂ ਖਾਂ ਸਰਬਜੀਤ ਸਿੰਘ ਚਾਹਲ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਇਹ ਮਾਮਲਾ ਕੁਝ ਸ਼ੱਕੀ ਕਿਸਮ ਦਾ ਲੱਗਦਾ ਹੈ, ਇਸ ਲਈ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਤਫਤੀਸ਼ ਤੋਂ ਬਾਅਦ ਹੀ ਇਸ ਮਾਮਲੇ ਦੀ ਅਸਲੀਅਤ ਸਾਹਮਣੇ ਲਿਆਂਦੀ ਜਾਵੇਗੀ। ਆਓ ਦੇਖਦੇ ਹਾਂ ਜਤਿੰਦਰ ਸੋਢੀ ਦੀ ਪੂਰੀ ਰਿਪੋਰਟ, KRT News Network.
Sir, ਮੇਰਾ ਨਾਮ ਹੈਗਾ ਸਮਨਪ੍ਰੀਤ ਸਿੰਘ, ਪਿੰਡ ਭੈਣੀ ਮੀਆਂ ਖਾਂ ਦਾ ਰਹਿਣ ਵਾਲਾ। ਮਾਮਲਾ ਇਹ ਹੈ ਜੀ, ਮੇਰੀ ਗੱਡੀ ਚੋਰੀ ਹੋਈ ਆ i10 ਦੇ ਤਰੀਕ 11 ਮਾਰਚ ਨੂੰ, ਠੀਕ ਹੈ ਜੀ। ਮੈਂ ਰਾਤ 8 ਵਜੇ ਦੇ ਕਰੀਬ ਚੱਕ ਸ਼ਰੀਫ ਮਾਰਕੀਟ ਤੋਂ ਡੀਲਰ ਸੰਦੀਪ ਸਿੰਘ ਤੋਂ ਗੱਡੀ ਲੈ ਕੇ ਆਉਂਦਾ ਹਾਂ ਤੇ ਉਸੇ ਦਿਨ ਬੀਤੀ ਰਾਤ 11:45 ਵਜੇ ਗੱਡੀ ਚੋਰੀ ਹੋ ਜਾਂਦੀ ਹੈ ਜੀ। ਤੇ ਆਪਣਾ ਗੱਡੀ ਨੰਬਰ ਹੈ ਜੀ PB 06L 9951। ਤੇ ਮੈਂ ਇਹ ਮੰਗ ਕਰਦਾ ਜਲਦੀ ਤੋਂ ਜਲਦੀ ਮੇਰੀ ਗੱਡੀ ਦੀ ਭਾਲ ਕੀਤੀ ਜਾਵੇ। ਆਪਣਾ 85,000 ਦੀ ਗੱਡੀ ਲੈ ਕੇ ਆਉਂਦਾ ਵਾਂ, ਪਿੰਡ ਆਪਣਾ ਅੱਡਾ ਚੱਕ ਸ਼ਰੀਫ ਸੰਦੀਪ ਸਿੰਘ ਦੇ ਪਾਸੋਂ ਮੈਂ ਗੱਡੀ ਖਰੀਦਦਾ ਹਾਂ। ਮੈਂ 51,000 ਉਹਨੂੰ ਦੇ ਦਿੱਤਾ ਹੈਗਾ, 34,000 ਰੁਪਇਆ ਰਹਿੰਦਾ। ਜਿਹੜਾ 51,000 ਆ ਉਹ ਮੈਂ ਗੂਗਲ ਪੇ ਕੀਤਾ ਉਹਨੂੰ, ਅਕਾਊਂਟ ਬਾਏ ਅਕਾਊਂਟ ਉਹਦੇ ਵਿੱਚ ਟ੍ਰਾਂਸਫਰ ਕੀਤੇ ਨੇ। ਜੋ ਗੱਡੀ ਆ ਜੀ, ਇਹ ਸ਼ੱਕੀ ਹਾਲਾਤ ਦੇ ਵਿੱਚ ਚੋਰੀ ਹੋਈ ਹੈ, ਕਿਉਂਕਿ ਜੋ ਮੇਰੀ ਗੱਡੀ ਸੀਗੀ ਉਹਦਾ ਇੱਕ ਤਾਂ ਸਲੈਂਸਰ ਫਟਿਆ ਹੋਇਆ ਸੀ, ਉਹਦੇ ਕਰਕੇ ਉਹਨਾਂ ਨੇ ਜਿਹੜੀ ਗੱਡੀ ਇੱਥੋਂ ਸਟਾਰਟ ਕਰਕੇ ਨਹੀਂ ਲੈ, ਬਕਾਇਦਾ ਚਾਬੀ ਦੇ ਨਾਲ ਪਹਿਲਾਂ ਗੱਡੀ ਖੋਲ੍ਹੀ ਆ ਤੇ ਗੱਡੀ ਜਿਹੜੀ ਇੱਥੋਂ ਸਟਾਰਟ ਕਰਕੇ ਨਹੀਂ, ਰੇੜ ਕੇ ਲੈ ਕੇ ਗਏ ਆ। ਇੱਥੇ ਲਾਗੇ ਸਾਡੇ HDFC bank ਲਾਗੇ ਤੱਕ ਰੇੜ ਕੇ ਖੜੀ। ਉਹਨਾਂ ਨੂੰ ਇੰਨਾ ਪਤਾ ਸੀਗਾ ਸ਼ੱਕੀ ਹਾਲਾਤ ਦੇ ਵਿੱਚ ਗੱਡੀ ਚੋਰੀ ਹੋਈ ਆ, ਉਹਨਾਂ ਨੂੰ ਇੰਨਾ ਪਤਾ ਸੀਗਾ ਕਿ ਗੱਡੀ ਦਾ ਸਲੈਂਸਰ ਫਟਿਆ ਹੋਇਆ ਵਾ, ਇਸ ਕਰਕੇ ਉਹਨਾਂ ਨੇ ਗੱਡੀ ਘਰ ਦੇ ਲਾਗੇ ਸਟਾਰਟ ਨਹੀਂ ਕੀਤੀ ਹੈਗੀ। ਇਹ ਜੋ ਵੀ ਗੱਡੀ ਚੋਰੀ ਦਾ ਮਾਮਲਾ ਹੈ, ਇਹ ਪੂਰੇ ਸ਼ੱਕੀ ਹਾਲਾਤ ਤੇ ਪੂਰੇ ਪਲੈਨਿੰਗ ਦੇ ਨਾਲ ਗੱਡੀ ਚੋਰੀ ਹੋਈ ਆ, ਇੱਦਾਂ ਕੋਈ ਰੈਂਡਮਲੀ ਚੋਰੀ ਨਹੀਂ ਹੋਈ ਹੈ। ਇਹ ਜੋ ਵੀ ਸਾਨੂੰ ਪਤਾ ਲੱਗਾ, ਸਾਡੇ CCTV ਆਪਾਂ ਚੈੱਕ ਕੀਤੇ ਹੋਏ ਨੇ, ਸਾਡੇ ਇੱਥੇ ਲਾਗੇ ਸੋਹਲ ਇਲੈਕਟ੍ਰੋਨਿਕਸ ਨੇ, ਉਹਨਾਂ ਦੀ ਪਾਸੋਂ ਆਪਾਂ CCTV footage ਕਢਵਾਈ। ਉਸ ਤੋਂ ਬਾਅਦ ਆਪਣੇ ਮਾਰਕੀਟ ਦੇ ਵਿੱਚੋਂ ਵੀ ਆਪਾਂ ਹੋਰ ਸੀਸੀਟੀਵੀ ਫੋਟੋਜ਼ ਆਪਾਂ ਕਲੈਕਟ ਕੀਤੀਆਂ ਨੇ। ਪਿੰਡ ਭੈਣੀ ਮੀਆਂ ਖਾਂ ਆਪਣਾ ਥਾਣਾ ਜਿਹੜਾ, ਉਹਨਾਂ ਨੂੰ ਦਰਖਾਸਤ ਦਿੱਤੀ ਸੀਗੀ, ਬਟ ਉਹਨਾਂ ਵੱਲੋਂ ਕੁਛ ਵੀ ਹਜੇ ਤੱਕ ਕਾਰਵਾਈ ਨਹੀਂ ਕੀਤੀ ਗਈ। ਜਿੰਨੀਆਂ ਵੀ ਸੀਸੀਟੀਵੀ ਫੁਟੇਜ ਕੱਢੀਆਂ ਨੇ, ਉਹ ਆਪਾਂ ਖੁਦ ਕੀਤੀਆਂ ਨੇ। ਪੁਲਿਸ ਪਾਸੋਂ ਸਾਨੂੰ ਹਜੇ ਤੱਕ ਕੋਈ ਵੀ ਮਦਦ ਨਹੀਂ ਮਿਲੀ। ਮੰਗ ਇਹੀ ਹੈ ਕਿ ਜਲਦੀ ਤੋਂ ਜਲਦੀ ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਅਤੇ ਜੋ ਵੀ ਦੋਸ਼ੀ ਹਨ, ਉਹਨਾਂ ਦੇ ਕੜੀ ਤੋਂ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸੁਖ ਨਾਨਵਾਲੀਆ। ਪਹਿਲਾਂ ਤਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜਾ ਕਿ ਇਸ ਬੱਚਿਆਂ ਦੀ ਤੁਸੀਂ ਸਾਰ ਲੈਣ ਵਾਸਤੇ ਪਹੁੰਚੇ ਹੋ। ਸੋ ਬੱਚਿਆਂ ਨੇ 11 ਤਰੀਕ ਨੂੰ ਗੱਡੀ ਲੈ ਕੇ ਆਏ ਆ ਜੀ। ਬਹੁਤ ਮਿਹਨਤੀ ਬੱਚੇ ਸਾਡੇ ਭੈਣੀ ਮੀਆਂ ਖਾਂ ਦੇ, ਔਰ ਇਹ ਘਰ ਦੇ ਬਿਲਕੁਲ ਆਪੋਜ਼ਿਟ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਧਿਆਨ ਮਾਰਿਆ ਜਾਵੇ ਕਿ ਆਪਣੇ ਰਾਤ 8 ਵਜੇ ਗੱਡੀ ਲੈ ਕੇ ਡੀਲਰ ਕੋਲ ਆਉਂਦੇ ਆ ਸੰਦੀਪ ਸਿੰਘ ਚੱਕ ਸ਼ਰੀਫ ਤੋਂ। ਉਹ ਕਾਰਾਂ ਵੇਚਦਾ, ਮੋਟਰਸਾਈਕਲ ਵੇਚਦਾ ਆ। ਪਰ ਹੈਰਾਨੀਜਨਕ ਗੱਲ ਇਹ ਹੈਗੀ ਆ ਕਿ ਗੱਡੀ ਸੀਸੀਟੀਵੀ ਸੋਹਲ ਇਲੈਕਟ੍ਰੋਨਿਕ ਤੇ ਜਦੋਂ ਆਪਾਂ ਦੇਖੀ ਆ, ਸੀਸੀਟੀਵੀ ਫੋਟੋਆਂ ਵੇਖੀਆਂ ਆ, ਔਰ ਇੱਕ ਸਕਿੰਟ ਦੇ ਵਿੱਚੋਂ ਦੀ ਜਿਹੜਾ ਗੱਡੀ ਦਾ ਲੌਕ ਖੋਲ੍ਹਦਾ ਆ। ਤੁਸੀਂ ਵੀ ਇਸ ਗੱਲ ਤੋਂ ਬਿਲਕੁਲ ਜਾਣੂ ਹੋ ਕਿ ਗੱਡੀ ਜਿਹੜੀ ਹੈ ਬਿਨਾਂ ਚਾਬੀ ਤੋਂ ਨਹੀਂ ਖੁੱਲ੍ਹ ਸਕਦੀ। ਹਮੇਸ਼ਾ ਮੈਂ ਤੇ ਯਕੀਨ ਨਾਲ ਮੈਨੂੰ ਇਹ ਆ ਕਿ ਗੱਡੀ ਦੀਆਂ ਦੋ ਚਾਬੀਆਂ ਵਾ, ਕਿ ਦੂਜੀ ਚਾਬੀ ਦੇ ਨਾਲ ਗੱਡੀ ਖੁੱਲ੍ਹੀ ਆ, ਕਿਉਂਕਿ ਅਦਰ ਕੋਈ ਵੀ ਆਪਾਂ ਗੱਡੀ ਚਾਬੀ ਲਵਾਈਏ, ਅਦਰਵਾਈਜ਼ ਆਪਾਂ ਜੇ ਮੋਟਰਸਾਈਕਲ ਨੂੰ ਵੀ ਚਾਬੀ ਲਵਾਉਂਦੇ ਹਾਂ ਕਿਸੇ ਚਾਬੀਆਂ ਵਾਲੀ ਦੁਕਾਨ ਤੋਂ ਵੀ, ਉਹ 20 ਤੋਂ 25 ਵਾਰ ਚੈੱਕ ਕਰਦਾ ਲੌਕ, ਫਿਰ ਉਹ ਚਾਬੀ ਲੱਗਦੀ ਆ। ਉਹਨਾਂ ਨੇ ਤਾਂ ਇਸ ਤਰੀਕੇ ਦੇ ਨਾਲ ਖੋਲ੍ਹੀ ਆਣ ਕੇ ਜਿੱਦਾਂ ਚਾਬੀ ਇਹਨਾਂ ਕੋਲ ਲਈ ਹੋਵੇ ਜਾਂ ਉਹਨਾਂ ਕੋਲ ਪਹਿਲਾਂ ਹੀ ਚਾਬੀ ਮੌਜੂਦ ਹੋਵੇ। ਉਹਨਾਂ ਨੂੰ ਇਹ ਵੀ ਚੀਜ਼ ਦਾ ਪਤਾ ਆ ਕਿ ਸਲੈਂਸਰ ਗੱਡੀ ਦਾ ਫਟਿਆ ਹੋਇਆ, ਉਸ ਦੀ ਆਵਾਜ਼ ਜਿਹੜੀ ਆ ਬਹੁਤ ਜ਼ਿਆਦਾ ਆ, ਔਰ ਉਹਦੇ ਇੱਥੋਂ ਗੱਡੀ ਰੇੜ੍ਹ ਕੇ ਲਗਭਗ ਅੱਧਾ ਕਿਲੋਮੀਟਰ ਗੱਡੀ ਉਹਨੇ ਰੇੜ੍ਹ ਕੇ ਖੜ੍ਹੀ ਆ। ਬਕਾਇਦਾ ਪੂਰੇ ਬਾਜ਼ਾਰ 'ਚ ਸੀਸੀਟੀਵੀ ਲੱਗੇ ਨੇ, ਹਰ ਸੀਸੀਟੀਵੀ ਦੀ ਫੋਟੋ ਜਿਹੜੀ ਚੈੱਕ ਕਰਵਾਈ ਗਈ ਆ। ਉਸ ਤੋਂ ਬਾਅਦ ਇੰਡੀਅਨ ਆਇਲ ਜਿਹੜੀ ਏਜੰਸੀ ਹੈ, ਗੈਸ ਏਜੰਸੀ ਆ, ਉੱਥੇ ਵੀ ਜਾ ਕੇ ਸੀਸੀਟੀਵੀ ਵੇਖੇ ਗਏ ਆ, ਔਰ ਗੱਡੀ ਭੈਣੀ ਮੀਆਂ ਖਾਂ ਤੋਂ ਤੁਗਲਵਾਲ ਸਾਈਡ ਤੇ ਜਿਹੜੀ ਗੱਡੀ ਗਈ ਆ। ਔਰ ਇਹ ਪੂਰੇ ਸ਼ੱਕੀ ਹਾਲਾਤਾਂ 'ਚ ਆ, ਕਿਉਂਕਿ ਆਮ ਚੋਰੀ ਹੁੰਦੀ ਆ, ਕੋਈ ਸ਼ੀਸ਼ਾ ਭੰਨਦੇ ਜਾਂ ਕੋਈ ਪੰਜ ਸੱਤ ਵਾਰੀ ਲੌਕ ਲਾ ਕੇ ਚੈੱਕ ਕਰਦੇ, ਪਰ ਉਹ ਚੈੱਕ ਵਾਲੀ ਕੋਈ ਗੱਲ ਹੀ ਨਹੀਂ ਗੀ। ਬਿਲਕੁਲ ਸਿੱਧੀ ਜਾ ਕੇ ਇੱਕ ਸਕਿੰਟ 'ਚ ਉਹਨਾਂ ਨੇ ਲੌਕ ਖੋਲ੍ਹਿਆ ਗੱਡੀ ਦਾ। ਜੇ ਪਰਿਵਾਰ ਦਾ ਤੇ 100% ਹੀ ਸ਼ੱਕ ਉਹਨਾਂ ਤੇ ਆ, ਕਿਉਂਕਿ ਡੀਲਰ ਨੇ ਉਹਨਾਂ ਨੂੰ ਇੱਕ ਚਾਬੀ ਦਿੱਤੀ, ਦੂਜੀ ਦਾ ਅਜੇ ਤੱਕ ਉਹਨਾਂ ਨੇ ਕੋਈ ਨਾਮੋ ਨਿਸ਼ਾਨ ਨਹੀਂ ਦੱਸਿਆ, ਕਿਉਂਕਿ ਆਰਸੀ ਦੀ ਫੋਟੋ ਵੀ ਉਹਨਾਂ ਨੇ ਇੱਕ ਸਾਈਡ ਦੀ ਇਹਨਾਂ ਨੂੰ ਸੈਂਡ ਕੀਤੀ, ਦੂਜੀ ਸਾਈਡ ਦੀ ਉਹ ਵੀ ਆਰਸੀ ਦੀ ਫੋਟੋ ਵੀ ਨਹੀਂ ਸੈਂਡ ਕੀਤੀ। ਬਿਲਕੁਲ ਇਹ ਤੇ ਸ਼ੱਕ, ਜਿਹੜੀ ਸ਼ੱਕ ਦੀ ਕੜੀ ਆ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੀ ਵੀ ਆਪਾਂ ਗੱਲ ਸੁਣੀ ਆ, ਸ਼ੱਕ ਦੀ ਕੜੀ ਜਿਹੜੀ ਉਧਰ ਨੂੰ ਘੁੰਮ ਰਹੀ ਆ, ਕਿਉਂਕਿ ਪਰਿਵਾਰ ਦਾ ਕਹਿਣਾ ਇਹ ਆ ਕਿ ਪੈਸੇ ਆਪਾਂ 34,000 ਦੇਣੇ, ਉਹ ਅੱਜ ਵੀ ਦੇਣੇ ਆ, ਔਰ ਰਾਤੀਂ ਗੱਡੀ ਲੈ ਕੇ ਆਏ, ਸਵੇਰੇ ਪੈਸੇ ਦੇਣੇ ਸੀਗੇ, ਪਰ ਰਾਤ ਹੀ ਗੱਡੀ ਚੋਰੀ ਹੋ ਜਾਂਦੀ ਆ। ਇਸ ਦੇ ਪਿੱਛੇ ਕੋਈ ਨਾ ਕੋਈ ਤੇ ਸਾਜ਼ਿਸ਼ ਹੈ ਕੰਮ ਕਰ ਰਹੀ। ਮੰਗ ਇਹੋ ਹੀ ਹੈ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਬੱਚੇ ਬਹੁਤ ਮਿਹਨਤੀ ਹੈ, ਗਰੀਬ ਪਰਿਵਾਰ ਚੋਂ ਆ, 85,000 ਦੀ ਗੱਡੀ ਲੈਣੀ ਇੱਕ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਵਾ। ਜਿਹੜੇ ਬੱਚੇ ਨੇ 200-400 ਰੁਪਇਆ ਮਿਹਨਤ ਕਰਕੇ ਗੱਡੀ ਲੈਣੀ, ਉਹ ਬੜੀ ਵੱਡੀ ਗੱਲ ਵਾ। ਪਰ ਇਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਆ ਮਦਦ ਕੀਤੀ ਜਾਵੇ, ਜਿਹੜੀ ਇਹਨਾਂ ਨੂੰ ਇਹਨਾਂ ਦੀ ਗੱਡੀ ਮਿਲ ਸਕੇ ਜਾਂ ਕੋਈ ਨਾ ਕੋਈ ਇਨਸਾਫ ਮਿਲ ਸਕੇ ਇਹਨਾਂ ਨੂੰ।
ਵੀਰ ਜੀ, ਕੀ ਨਾਂ ਹੈ ਤੁਹਾਡਾ?
ਸੰਦੀਪ ਸਿੰਘ ਜੀ।
ਸੰਦੀਪ ਜੀ, ਕੋਈ ਗੱਡੀ ਸੇਲ ਕੀਤੀ ਸੀ ਤੁਸੀਂ ਮਨਪ੍ਰੀਤ ਨਾਮਕ ਵਿਅਕਤੀ ਨੂੰ, ਕਿੰਨੀ ਤਰੀਕ ਨੂੰ ਕਰਦੇ ਹੋ ਤੇ ਕਿੰਨੇ ਪੈਸੇ ਲੈ ਲੈਂਦੇ ਹੋ?
ਭਾਅ ਜੀ, ਉਹਨਾਂ ਨੂੰ ਗੱਡੀ ਸੇਲ ਕੀਤੀ ਆਪਾਂ 11 ਤਰੀਕ ਨੂੰ ਰਾਤ ਨੂੰ। ਮਤਲਬ ਕਿ ਉਹਨਾਂ ਨੂੰ ਪਹਿਲੇ ਮਨਾ ਕਰਤਾ ਸੀ ਆਪਾਂ ਗੱਡੀ ਨੂੰ, ਕਹਿੰਦੇ ਗੱਡੀ ਆਪਾਂ ਖੜ੍ਹਨੀ ਹੈ। ਅਤੇ ਉਹਨਾਂ ਨਾਲ ਸਾਈ ਹੋਈ ਸੀ ਸਾਡੀ ਕੋਈ 4-5 ਦਿਨ ਪਹਿਲੇ ਗੱਡੀ ਦੀ, 1000 ਰੁਪਈਆ ਸਾਈ ਹੋਈ ਸੀ। ਅਤੇ ਉਹਨਾਂ ਨੇ ਗੱਡੀ ਪਹਿਲੇ ਕਹਿੰਦੇ ਚੈੱਕ 'ਤੇ ਪੇਮੈਂਟ ਕਰ ਦਿੰਦੇ ਆਪਾਂ। ਚੈੱਕ 'ਤੇ ਪੇਮੈਂਟ ਆਪਾਂ ਮਨਾ ਕਰਤਾ ਸੀ ਉਹਨਾਂ ਨੂੰ ਵੀ ਚੈੱਕ 'ਤੇ ਪੇਮੈਂਟ ਆਪਾਂ ਨਹੀਂ ਲੈਣੀ। ਅਤੇ ਫਿਰ ਉਹਨਾਂ ਨੇ ਸਾਨੂੰ ਅਕਾਊਂਟ 'ਚ ਪੈਸੇ ਪਾਏ 50,000 ਰੁਪਈਆ। ਫਿਰ ਥੋੜ੍ਹਾ ਕਹਿੰਦੇ ਵੀ ਸਾਨੂੰ ਗੱਡੀ ਜਲਦੀ ਚਾਹੀਦੀ, ਆਪਾਂ ਜਾਣਾ ਕਿਤੇ, ਗੱਡੀ ਦਿਓ ਸਾਨੂੰ। ਅਤੇ ਫਿਰ ਉਹਨਾਂ ਨੇ ਸਾਡੇ ਕੋਲ ਗੱਡੀ 50,000 ਦੇ ਕੇ ਬਾਕੀ 34,000 ਦਾ ਚੈੱਕ ਦਿੱਤਾ ਸਾਨੂੰ। ਚੈੱਕ ਵੀ ਜਿਹੜਾ ਸਾਨੂੰ ਬਲੈਕ 'ਚ ਹੀ ਦੇ ਕੇ ਗਏ ਆ। ਚੈੱਕ ਵੀ ਇਹਨਾਂ 'ਚ ਪੈਸੇ ਨਹੀਂ ਮਤਲਬ ਅਕਾਊਂਟ 'ਚ ਹੈਗੇ। ਬਾਕੀ ਹਾਂਜੀ।
ਕੌਣ ਲੈਣ ਆਉਂਦਾ ਤੁਹਾਡੇ ਕੋਲ ਗੱਡੀ? ਕੌਣ ਲੈਣ ਆਉਂਦਾ ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਮਨਪ੍ਰੀਤ, ਮਤਲਬ 7:30 ਵਜੇ ਸਾਡੇ ਕੋਲ ਆਉਂਦੇ ਆ। ਪਹਿਲੇ 6 ਕੁ ਵਜੇ ਕਾਲ ਕਰਦੇ ਆ, ਅਸੀਂ ਮਨਾ ਕੀਤਾ ਚੈੱਕ 'ਤੇ ਪੇਮੈਂਟ ਇਹਨਾਂ ਨੂੰ ਦੇਣ ਵਾਸਤੇ। ਫਿਰ ਸਾਡੇ ਕੋਲ ਆਉਂਦੇ ਆ, 7:30 ਵਜੇ ਆ ਜਾਂਦੇ ਆ ਸ਼ੋਪ 'ਤੇ। ਉਦੋਂ ਅਸੀਂ ਸ਼ੋਪ ਵਧਾਉਂਦੇ ਸੀ ਆਪਣੀ, ਜਦੋਂ ਗੱਡੀ ਸਾਡੇ ਕੋਲ ਲੈਣ ਆਏ ਅਤੇ ਕਹਿੰਦੇ ਗੱਡੀ ਮਤਲਬ ਆਪਾਂ ਖੜ੍ਹਨੀ ਹੈ, ਜ਼ਰੂਰੀ ਜਾਣਾ ਹੈਗਾ ਕਿਤੇ। ਅਤੇ ਫਿਰ ਆਪਾਂ ਇਹਨਾਂ ਨੂੰ, ਜਿਹੜਾ ਵਿੱਚ ਮੁੰਡਾ ਦਲਾਲ ਸੀ, ਉਹਨੇ ਕਿਹਾ ਮੇਰੇ ਜ਼ਿੰਮੇਵਾਰ 'ਤੇ ਗੱਡੀ ਤੁਸੀਂ ਦੇ ਦਿਓ ਇਹਨਾਂ ਨੂੰ, ਤੁਹਾਡੀ ਪੇਮੈਂਟ ਕੱਲ੍ਹ ਬਾਕੀ ਜਿਹੜੀ ਰਹਿ ਜੂਗੀ ਅਸੀਂ ਕਰ ਦਾਂਗੇ ਆਣ ਕੇ। ਅਤੇ ਮਤਲਬ ਕਿ 7:30 ਵਜੇ ਸਾਡੇ ਕੋਲ ਗੱਡੀ ਲਿੱਤੀ ਇਹਨਾਂ ਨੇ। ਅਤੇ ਬਾਅਦ 'ਚ ਕੋਈ ਸਵੇਰੇ 9 ਕੁ ਵਜੇ ਇਹਨਾਂ ਨੇ ਫੋਨ ਕੀਤਾ ਮੈਨੂੰ, ਭਾਅ ਜੀ ਗੱਡੀ ਸਾਡੀ ਚੋਰੀ ਹੋ ਗਈ ਆ। ਅਤੇ ਮਤਲਬ ਵੀ ਇਲਜ਼ਾਮ ਜਿਹਾ ਲਾਉਂਦੇ ਆ। ਮਤਲਬ ਭਾਅ ਜੀ ਸਾਡਾ ਇੱਦਾਂ ਦਾ ਕੰਮ ਹੈ ਨਹੀਂ, ਕਿਉਂ ਵੀ ਆਪਾਂ ਬੜੇ ਜ਼ਿਆਦਾ ਕੰਮ ਕਰਦੇ ਪਏ ਹਾਂ, ਇੰਨੀਆਂ ਗੱਡੀਆਂ ਵੇਚੀ ਦੀਆਂ, ਕਦੀ ਇੱਦਾਂ ਦੀ ਗੱਲ ਸੁਣੀ ਨਹੀਂ ਜਿੱਦਾਂ ਦੀ ਇਹਨਾਂ ਨੇ ਦੱਸਿਆ ਸਾਨੂੰ। ਬਾਕੀ ਇਹਨਾਂ ਨੂੰ ਪਤਾ ਹੋਊਗਾ ਵੀ ਗੱਡੀ ਕਿੱਦਾਂ, ਕਿੱਥੇ, ਕੀ ਚੱਕਰ ਹੋਇਆ, ਕਿਉਂਕਿ ਆਪਾਂ ਤਾਂ ਇੱਥੋਂ ਗੱਡੀ ਦੇ ਤੀ, ਇੱਕ ਹੀ ਚਾਬੀ ਸਾਡੇ ਕੋਲ, ਉਹ ਵੀ ਇਹਨਾਂ ਨੂੰ ਨਾਲ ਹੀ ਦੇ ਤੀ ਆਪਾਂ ਇਹਨਾਂ ਨੂੰ।
ਚਾਬੀ ਦੀ ਗੱਲ ਕਰਦੇ ਕਿ ਇੱਕ ਦਿੱਤੀ ਗਈ, ਆਰਸੀ ਦੀ ਇੱਕ ਸਾਈਡ ਫੋਟੋ ਭੇਜ ਦਿਓ, ਉਹਨੂੰ ਕਿਵੇਂ ਦੇਖਦੇ ਹੋ?
ਭਾਅ ਜੀ, ਆਰਸੀ ਤਾਂ ਨਹੀਂ ਭੇਜੀ ਇਹਨਾਂ ਨੂੰ ਵੀ ਅਸੀਂ ਕਿਹਾ ਵੀ ਐਫੀਡੇਵਿਟ ਲਿਖਵਾਓ ਆਣ ਕੇ ਸਾਡੇ ਕੋਲ, ਪੂਰੇ ਪੇਪਰ ਲੈ ਜਾਓ ਗੱਡੀ ਦੇ, ਪੂਰੇ ਪੇਪਰ ਪਏ ਸਾਡੇ ਕੋਲ, ਆਧਾਰ ਕਾਰਡ ਜਿਹਦੇ ਨਾਂ 'ਤੇ ਗੱਡੀ, ਸਾਰਾ ਕੁਛ ਜੋ ਵੀ ਹੈਗਾ, ਸਾਰੇ ਪੇਪਰ ਹੈਗੇ ਸਾਡੇ ਕੋਲ। ਅਤੇ ਮੈਂ ਕਿਹਾ ਸਾਡੀ ਪੇਮੈਂਟ ਕਰ ਦਿਓ, ਤੁਸੀਂ ਆਪਣੇ ਪੇਪਰ ਲੈ ਜਾਓ ਆਣ ਕੇ, ਸਾਨੂੰ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ 'ਚ। ਉਹ ਮੈਂ ਕਿਹਾ ਬਾਕੀ ਤੁਹਾਡੀ ਜ਼ਿੰਮੇਵਾਰੀ ਹੈਗੀ ਸਾਂਭਣੀ ਚੀਜ਼ ਖੜ੍ਹਨੀ ਜਿੱਦਾਂ ਖੜ੍ਹਨੀ ਆ।
ਇਸ਼ਾਰਾ ਤੁਹਾਡੀ ਤਰਫ ਕਰਦੇ ਆਉਂਦੇ ਆ, ਕਿਵੇਂ ਦੇਖਦੇ ਹੋ ਜਿਹੜੇ ਆਰੋਪ ਲਾਏ ਗਏ ਨੇ?
ਭਾਅ ਜੀ, ਇਹ ਤਾਂ ਬਹੁਤ ਗਲਤ ਹੈਗੇ ਨਾ। ਇੱਕ ਤਾਂ ਬੰਦਾ ਚੀਜ਼ ਦੇਵੇ, ਇੱਕ ਉਲਟਾ ਇਲਜ਼ਾਮ, ਇਹ ਕਿੱਧਰ ਲਿਖਿਆ ਹੈਗਾ ਤੁਹਾਨੂੰ ਪਤਾ? ਇੱਦਾਂ ਫਿਰ ਡੀਲਰ ਕਿੱਦਾਂ ਕੰਮ ਕਰ ਲੈਣਗੇ?
ਠੀਕ ਹੈ, ਧੰਨਵਾਦ।